ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਜੀ ਆਪਾਂ ਤੁਹਾਨੂੰ ਬਾਈ ਬ੍ਰੈਸਟ ਦੀਆਂ ਕਾਟਾਂ ਦੱਸਾਂਗੇ। ਠੀਕ ਹੈ ਜੀ, ਬਾਈ ਬ੍ਰੈਸਟ ਦੀਆਂ ਇਹ ਕਾਟਾਂ ਨੇ। ਕੁੜਤੀ ਇਹ ਜੀ ਆਪਾਂ ਤੀਹ ਇੰਚ ਤਿਆਰੀ ਰੱਖਣੀ ਆ। ਇਹ ਨਹੀਂ ਹੈਗਾ ਵੀ ਜਿਨ੍ਹਾਂ ਦੀ ਕੁੜਤੀ ਆ ਉਹਨਾਂ ਦੀ ਵੀ ਹਾਈਟ ਛੋਟੀ ਆ। ਉਹਨਾਂ ਨੇ ਜੀ ਫਰਸੀ ਸਲਵਾਰ ਦੇ ਨਾਲ ਕੁੜਤੀ ਬਣਵਾਈ ਹੈਗੀ। ਇਹ ਤੀਹ ਇੰਚ ਕੁੜਤੀ ਦੀ ਲੈਂਥ ਰਖਵਾਈ ਆ। ਦੇਖੋ, ਆਪਾਂ ਚੌਂਤੀ ਇੰਚ ਕੁੜਤੀ ਦੀ ਕਟਿੰਗ ਕੀਤੀ ਹੈ। ਦੇਖੋ ਜੀ, ਤੀਹ ਇੰਚ ਕੁੜਤੀ ਤਿਆਰ, ਚਾਰ ਇੰਚ ਐਕਸਟਰਾ। ਠੀਕ ਹੈ ਜੀ, ਤੇ ਬਾਈ ਇੰਚ ਬ੍ਰੈਸਟ ਮੁਤਾਬਕ, ਦੇਖੋ ਬਾਈ ਇੰਚ ਬ੍ਰੈਸਟ ਮੁਤਾਬਕ ਇਹਨਾਂ ਦਾ ਜਿਹੜਾ ਘੇਰਾ ਗਾ, ਠੀਕ ਹੈ ਜੀ, ਬਾਈ ਇੰਚ ਇਹਨਾਂ ਦੀ ਹਿੱਪ ਆ, ਜਿਹੜਾ ਘੇਰਾ ਗਾ ਉਹ ਇਹਨਾਂ ਦਾ ਜੀ ਬਾਈ ਇੰਚ ਹੀ ਰੈਡੀ ਹੈਗਾ। ਤੇ ਆਪਾਂ ਤਿੰਨ ਇੰਚ ਐਕਸਟਰਾ ਕਟਿੰਗ ਕੀਤੀ ਹੈ। ਦੇਖੋ, ਇੱਕ, ਦੋ, ਤਿੰਨ। ਵੈਸੇ ਆਪਾਂ ਕਰਦੇ ਹੁੰਨੇ ਆ, ਤੁਹਾਨੂੰ ਦੱਸਦੇ ਆ ਵੀ ਚਾਰ ਇੰਚ, ਦੋ ਦੋ ਇੰਚ ਦੋਵੇਂ ਪਾਸੇ ਫੋਲਡ ਕਰਨ ਵਾਸਤੇ, ਡੇਢ ਇੰਚ ਜੀ ਆਪਾਂ ਡੇਢ ਇੰਚ ਹੁਣ ਇੱਧਰ ਹੋ ਜੂ ਫੋਲਡ ਕਰਨ ਵਾਸਤੇ, ਡੇਢ ਇੰਚ ਦੂਜੇ ਪਾਸੇ, ਕਿਉਂਕਿ ਫਿਰ ਆਪਣਾ ਸਾਈਡ ਤੋਂ ਜਿਹੜਾ ਬਾਹਾਂ ਦਾ ਕੱਪੜਾ ਲਹਿੰਦਾ ਸੀ ਜੀ ਉਹ ਥੋੜਾ ਰਹਿੰਦਾ ਸੀ, ਤਾਂ ਕਰਕੇ ਆਪਾਂ ਅੱਜ ਤਿੰਨ ਇੰਚ ਐਕਸਟਰਾ ਕਟਿੰਗ ਕੀਤੀ ਹੈ। ਹੁਣ ਜੀ ਆਪਣੀਆਂ ਦੋ ਪੱਲੇ ਨੇ, ਇਹਨਾਂ ਨੂੰ ਆਪਾਂ ਇਦਾਂ ਫੋਲਡ ਕਰ ਲੈਣਾ। ਆ ਲਓ ਜੀ, ਇਸ ਤਰ੍ਹਾਂ ਫੋਲਡ ਕਰ ਲੈਣਾ। ਸਾਰੀਆਂ ਤਹਿਾਂ ਜੀ ਆਪਾਂ ਬਰਾਬਰ ਰੱਖਣੀਆਂ ਨੇ। ਹੁਣ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਬਾਈ ਇੰਚ ਬ੍ਰੈਸਟ ਦੇ ਵਿੱਚ ਆਪਾਂ ਕਿੰਨਾ ਤੀਰਾ ਰੱਖਣਾ ਤੇ ਕਿੰਨਾ ਮੋਢਾ ਰੱਖਣਾ। ਦੇਖੋ ਜੀ, ਇਹਨਾਂ ਦਾ ਆਪਾਂ ਤੀਰਾ ਰੱਖਣਾਗਾ ਸਾਢੇ ਛੇ ਇੰਚ। ਦੇਖੋ ਜੀ, ਸਾਢੇ ਛੇ ਇੰਚ ਆਪਾਂ ਤੀਰਾ। ਜਦੋਂ ਤੱਕ ਨਾ ਜੀ ਆਪਾਂ ਗਲਾ ਸਿੰਪਲ ਨਾਰਮਲ ਪਾਉਣਾ, ਦੇਖੋ ਜੀ ਆਪਾਂ ਚਾਰ ਇੰਚ ਤੱਕ ਨੈਕ ਰੈਡੀ ਕਰਨਾ ਵੀ ਕਈ ਮੇਰੀਆਂ ਭੈਣਾਂ ਗਲੇ ਛੋਟੇ ਪਾਉਂਦੀਆਂ ਨੇ ਚਾਰ ਇੰਚ ਤੱਕ, ਤਿੰਨ ਜਾਂ ਚਾਰ ਇੰਚ, ਚਾਰ ਇੰਚ ਤੱਕ ਆਪਾਂ ਗਲਾ ਰੈਡੀ ਕਰਨਾ, ਤਾਂ ਜਿਹੜਾ ਆਪਾਂ ਤੀਰਾ ਉਹ ਜੀ ਆਪਾਂ ਸੱਤ ਇੰਚ ਰੱਖਾਂਗੇ। ਠੀਕ ਹੈ ਜੀ, ਉਹ ਫਿਰ ਆਪਾਂ ਗਲਾ ਰੱਖਾਂਗੇ ਸੱਤ ਇੰਚ। ਜੇ ਹੁਣ ਇਹਨਾਂ ਦਾ ਦੇਖੋ ਗਲਾ ਗਾ ਇਹਨਾਂ ਦਾ ਛੇ ਇੰਚ ਪਿਛਲਾ, ਤਾਂ ਕਰਕੇ ਆਪਾਂ ਜਿਹੜਾ ਇਹਨਾਂ ਦਾ ਤੀਰਾ ਗਾ ਉਹ ਆਪਾਂ ਸਾਢੇ ਛੇ ਇੰਚ ਰੱਖਿਆ। ਜੇ ਇਸ ਤੋਂ ਡੀਪ ਪਾਉਣਾ ਗਾ ਗਲਾ ਤਾਂ ਤੁਸੀਂ ਜਿੱਦਾਂ ਸੱਤ ਅੱਠ, ਵੈਸੇ ਇੰਨਾ ਜ਼ਿਆਦਾ ਡੀਪ ਨੈਕ ਕੋਈ ਅੱਜ ਕੱਲ੍ਹ ਪਾਉਂਦਾ ਨਹੀਂ ਹੈਗਾ, ਜੇ ਫੇਰ ਵੀ ਕਿਸੇ ਨੇ ਬਹੁਤ ਜ਼ਿਆਦਾ ਡੀਪ ਪਾਉਣਾ ਗਾ ਤਾਂ ਤੁਸੀਂ ਤੀਰਾ ਛੇ ਇੰਚ ਕਰ ਸਕਦੇ ਹੋ ਜੀ। ਛੇ ਇੰਚ ਤੋਂ ਘੱਟ ਆਪਾਂ ਤੀਰੇ ਦੀ ਕਟਿੰਗ ਨਹੀਂ ਕਰਨੀ ਹੈਗੀ। ਦੇਖੋ ਹੁਣ ਆਪਾਂ ਰੱਖਿਆ ਸਾਢੇ ਛੇ ਇੰਚ। ਦੇਖੋ ਜਿਹੜਾ ਮੋਢਾ ਮੋਢਾ ਆਪਾਂ ਜੀ ਸੇਮ ਹੀ ਰੱਖਣਾ ਸਾਢੇ ਸੱਤ ਇੰਚ, ਕਿਉਂਕਿ ਬ੍ਰੈਸਟ ਦੇ ਨਾਪ ਮੁਤਾਬਕ ਆਪਣੇ ਆਪ ਸਾਈਜ਼ ਵੱਧ ਜਾਣਾਗਾ। ਹੁਣ ਇੱਥੋਂ ਆਪਾਂ ਸਾਢੇ ਛੇ ਸੀ, ਇੱਥੋਂ ਆਪਾਂ ਜੀ ਅੱਧਾ ਇੰਚ ਘਟਾ ਦੇਣਾ, ਛੇ ਕਰ ਲੈਣਾ। ਇੱਦਾਂ ਬਾਕਸ ਰੈਡੀ ਕਰ ਲੈਣਾ ਆਪਾਂ।
ਜੀ। ਹੁਣ ਆਪਾਂ ਪਾਉਣੀ ਹੈ ਜੀ ਅੱਧਾ ਇੰਚ ਦੀ ਕਾਟ ਉੱਪਰ। ਇਹਨੂੰ ਆਪਾਂ ਇਦਾਂ ਤਿਰਛੀ ਮਾਰ ਲੈਣੀ ਆ ਲਾਈਨ ਜੀ। ਠੀਕ ਆ ਜੀ, ਅੱਧੇ ਇੰਚ ਦੀ ਕਾਟ ਆ ਤੇ ਜਿਹੜੀ ਆਪਣੀ ਮੋਢੇ ਦੀ ਕਾਟ ਆ ਗਈ, ਇਹ ਫਰੰਟ ਵਾਲੀ ਇੱਕ ਇੰਚ ਤੇ ਤੇ ਬੈਕ ਵਾਲੀ ਦੋ ਇੰਚ ਤੇ। ਹੁਣ ਆਪਾਂ ਜਿਹੜੀ ਮੋਢੇ ਦੀ ਗਲਾਈ ਦੇਣੀ ਆ, ਉਹ ਦੇਣੀ ਆ ਜੀ ਆਪਾਂ ਬ੍ਰੈਸਟ ਦੇ ਨਾਪ ਮੁਤਾਬਕ। ਦੇਖੋ, ਜਿੱਦਾਂ ਇਹਨਾਂ ਦੀ ਬ੍ਰੈਸਟ ਹੈਗੀ ਹੈਗੀ ਬਾਈ ਇੰਚ ਬ੍ਰੈਸਟ ਹੈ ਇਹਨਾਂ ਦੀ, ਬਾਈ ਦਾ ਹਾਫ ਹੋ ਗਿਆ ਗਿਆਰਾਂ ਇੰਚ। ਆ ਲਓ ਜੀ, ਆਪਾਂ ਗਿਆਰਾਂ ਇੰਚ ਤੇ ਮਾਰਕ ਕਰ ਲਿਆ ਤੇ ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਇਹਨੂੰ ਇਦਾਂ ਹਾਫ ਕਰ ਲੈਣਾ। ਜਿੰਨਾ ਆ ਗਿਆ ਇੰਨਾ ਹੀ ਆਪਾਂ ਇੱਥੇ ਲਾ ਲੈਣਾ। ਜਿਹੜੀ ਪਿਛਲੀ ਕਾਟ ਆ, ਇਹ ਆਪਾਂ ਪੰਜ ਇੰਚ। ਹੁਣ ਆਪਾਂ ਦੇਖੋ ਜੀ ਗਲਾਈ ਪਾਵਾਂਗੇ। ਹੁਣ ਆ ਦੇਖੋ ਜੀ, ਆਪਾਂ ਪਾਵਾਂਗੇ ਫਰੰਟ ਵਾਲੀ ਕਾਟ। ਆ ਦੇਖੋ ਜੀ, ਆ ਫਰੰਟ ਵਾਲੀ ਹੋ ਗਈ ਤੇ ਆ ਹੋ ਗਈ ਆਪਣੀ ਬੈਕ ਵਾਲੀ। ਹੁਣ ਦੇਖੋ ਜੀ, ਆਪਾਂ ਸਾਈਡ ਸਿਲਾਈ ਰੱਖਣੀ ਹੈਗੀ। ਸਾਈਡ ਸਿਲਾਈ ਰੱਖਣੀ ਆ ਦੇਖੋ ਜੀ ਆਪਾਂ ਤੇਈ ਇੰਚ। ਇਹ ਆਪਾਂ ਜ਼ਿਆਦਾ ਤਾਂ ਰੱਖਣੀ ਆ, ਵੈਸੇ ਇਹਨਾਂ ਦੀ ਬਾਈ ਇੰਚ ਤੇ ਵੀ ਠੀਕ ਆ ਜਾਂਦੀ ਸੀ। ਇਹ ਕਹਿੰਦੇ ਜੀ ਅਸੀਂ ਚਾਕ ਵੀ ਥੋੜੇ ਜਿਹੇ ਛੋਟੇ ਕਰਨੇ ਨੇ। ਠੀਕ ਆ ਜੀ, ਬਾਈ ਇੰਚ, ਤੇਈ ਇੰਚ। ਤੇ ਜਿਹੜੀ ਆਪਾਂ ਕਮਰ ਆ, ਕਮਰ ਇੱਥੋਂ ਜੀ ਆਪਾਂ ਉੱਪਰੋਂ ਸਾਢੇ ਚੌਦਾਂ ਤੇ ਲਾਉਣੀ ਆ। ਹੁਣ ਆਪਾਂ ਇਹਦਾ ਹਾਫ ਨਹੀਂ ਕਰਨਾ। ਹੁਣ ਆਪਾਂ ਜਿਹੜੀ ਕਮਰ ਦਾ ਨਿਸ਼ਾਨ ਸਹੀ ਜਦੋਂ ਸਾਢੇ ਚੌਦਾਂ ਜਾਂ ਪੰਦਰਾਂ ਤੇ ਲੱਗਦਾ ਤਾਂ ਬਿਲਕੁਲ ਫਿਟਿੰਗ ਸਹੀ ਆਉਂਦੀ ਹੈ ਜੀ। ਜਿਹੜੀ ਇਹਨਾਂ ਦੀ ਦੇਖੋ ਹਿੱਪ ਆ ਗਈ, ਹਿੱਪ ਹੈਗੀ ਹੈ ਜੀ ਇਹਨਾਂ ਦੀ ਉੱਨੀ ਇੰਚ। ਠੀਕ ਹੈ ਜੀ, ਉੱਨੀ ਦਾ ਅੱਧ ਹੋ ਗਿਆ ਸਾਢੇ ਨੌਂ ਇੰਚ। ਅੱਧਾ ਇੰਚ ਆਪਾਂ ਵਧਾ ਕੇ ਲਾਵਾਂਗੇ ਨਿਸ਼ਾਨ, ਜਿਹੜਾ ਕਿ ਆਪਣਾ ਪਲੇਟਸ ਚ ਆਉਂਦਾ ਗਾ। ਆ ਲਓ, ਇੱਥੇ ਲਾਤਾ ਨਿਸ਼ਾਨ। ਜਿਹੜੀ ਦੇਖੋ ਜੀ ਇਹਨਾਂ ਦੀ ਹਿੱਪ ਆ ਗਈ, ਹਿੱਪ ਸੀਗੀ ਇਹਨਾਂ ਦੀ ਇੱਕੀ ਇੰਚ ਤਿਆਰ, ਆਪਾਂ ਹਿੱਪ ਇੱਕ ਇੰਚ ਵਧਾ ਕੇ ਰੱਖਣੀ ਹੈਗੀ। ਆਪਾਂ ਜਿਹੜੀ ਇਹਨਾਂ ਦੀ ਹਿੱਪ ਆ ਗਈ, ਉਹ ਆਪਾਂ ਬਾਈ ਇੰਚ ਤੇ ਹੀ ਨਿਸ਼ਾਨ ਲਾਉਣਾ। ਜੇ ਆਪਾਂ ਇੱਥੇ ਬਾਈ, ਮਤਲਬ ਕਿ ਜਿਹੜੀ ਇੱਕ ਇੰਚ ਆਹ ਜਿਹੜੀ ਸਾਈਡ ਸਿਲਾਈ ਹੈਗੀ, ਜੇ ਆਪਾਂ ਬਾਈ ਤੇ ਹੀ ਲਾਉਂਦੇ, ਫੇਰ ਆਪਾਂ ਜਿਹੜੀ ਇਹਨਾਂ ਦੀ ਸਾਈਡ ਸਿਲਾਈ ਆ ਜਿੰਨੀ ਹੈਗੀ ਸੀ ਇੱਕੀ ਇੰਚ, ਆਪਾਂ ਉਨੀ ਹੀ ਰੱਖਣੀ ਸੀਗੀ। ਆਹ ਹਿੱਪ ਉਨੀ ਰੱਖਣੀ ਸੀਗੀ ਜਿੰਨੀ ਇਹਨਾਂ ਦੀ ਹੈਗੀ ਆ ਹਿੱਪ। ਹੁਣ ਜਦੋਂ ਇੱਕ ਇੰਚ ਵੱਧ ਗਈ ਤਾਂ ਨੀਚੇ ਨੂੰ ਵਧਣ ਕਰਕੇ ਆਪਾਂ ਨੂੰ ਜੇ ਉਨੀ ਹੀ ਰੱਖਾਂਗੇ ਤਾਂ ਇਹਨਾਂ ਦੀ ਜਿਹੜੀ ਕੁੜਤੀ ਆ ਉਹ ਹਿੱਪ ਵਾਲੀ ਜਗ੍ਹਾ ਤੋਂ ਫਸੂਗੀ ਕਮਰ 'ਚ। ਇਸ ਕਰਕੇ ਆਪਾਂ ਇੱਕ ਇੰਚ ਵਧਾਵਾਂਗੇ। ਆਪਾਂ ਜਿਹੜੀ ਇਹਨਾਂ ਦੀ ਹਿੱਪ ਆ ਉਹ ਪੂਰੀ ਬਾਈ ਇੰਚ ਹੀ ਰੱਖਣੀ ਹੈਗੀ। ਹਿੱਪ ਹੈਗੀ ਇਹਨਾਂ ਦੀ ਰੈਡੀ ਇੱਕੀ ਇੰਚ ਹੈਗੀ, ਪਰ ਆਪਾਂ ਬਾਈ ਇੰਚ ਤਾਂ ਕਰਕੇ ਰੱਖਣੀ ਆ ਕਿਉਂਕਿ ਸਾਈਡ ਸਿਲਾਈ ਆਪਾਂ ਥੋੜੀ ਜੀ ਇੱਕ ਇੰਚ ਨੀਚੇ ਲੈ ਕੇ ਆਂਦੀ ਹੈਗੀ। ਜੇ ਆਪਾਂ ਚਾਕ ਛੋਟੇ ਪਾਉਣੇ ਆਂਗੇ ਤੇ ਆਪਾਂ ਜਿਹੜੀ ਸਾਈਡ ਸਿਲਾਈ ਹੈਗੀ, ਫਿਰ ਉਹ ਜਦੋਂ ਆਪਾਂ ਨੀਵੀਂ ਲੈ ਕੇ ਆਉਣੇ ਆਂਗੇ ਤਾਂ ਆਪਾਂ ਨੂੰ ਜਿਹੜੀ ਹਿੱਪ ਦਾ ਨਾਪ ਆ ਉਹ ਵਧਾਉਣਾ ਪੈਂਦਾ ਗਾ।
ਆ ਦੇਖੋ ਜੀ, ਆਪਾਂ ਇਹਨਾਂ ਦੀ ਇੱਕ ਇੰਚ ਵਧਾਈ ਆ। ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਦੇਖੋ, ਪਲੇਟਸ ਪਾਵਾਂਗੇ ਆਪਾਂ ਇਹਨਾਂ ਦੀਆਂ ਸਾਢੇ ਬਾਰਾਂ ਇੰਚ ਤੇ। ਸਾਢੇ ਬਾਰਾਂ ਇੰਚ ਤੇ ਆਪਾਂ ਮਾਰਕ ਕਰਾਂਗੇ, ਨਿਸ਼ਾਨ ਲਾਵਾਂਗੇ। ਬਣ ਕੇ ਜਦੋਂ ਉੱਪਰਲੀ ਸਿਲਾਈ ਲੱਗ ਗਈ, ਇਹਨਾਂ ਨੇ ਬਾਰਾਂ ਇੰਚ ਤਿਆਰ ਰਹਿ ਜਾਣਾ। ਜਿਨ੍ਹਾਂ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈਗੀ ਨਾ ਵੀ ਸਾਡਾ ਗਲਾ ਪਿੱਛੇ ਜਾਂਦਾ ਗਾ, ਉਹ ਮੇਨ ਪ੍ਰੋਬਲਮ ਇੱਥੇ ਹੀ ਆਉਂਦੀ ਆ। ਆਪਾਂ ਜਦੋਂ ਨਾ ਪਲੇਟਸ ਜ਼ਿਆਦਾ ਉੱਚੀਆਂ ਪਾ ਲੈਂਦੇ ਆ ਜਾਂ ਦਸ ਤੇ ਪਾ ਲੈਂਦੇ ਆ, ਸਾਢੇ ਦਸ ਤੇ ਪਾ ਲੈਂਦੇ ਆ, ਜਦੋਂ ਪਲੇਟਸ ਆਪਣੀਆਂ ਉੱਪਰ ਜਾਂਦੀਆਂ ਨੇ, ਕਈ ਭੈਣਾਂ ਦੀ ਬ੍ਰੈਸਟ ਤੋਂ ਭਾਰੀ ਹੁੰਦੀਆਂ ਨੇ, ਪਰ ਉਹ ਪਲੇਟਸ ਉਸੇ ਨਾਪ ਮੁਤਾਬਕ ਉੱਪਰ ਨੂੰ ਕਰਕੇ ਪਾ ਲੈਂਦੀਆਂ ਨੇ, ਫਿਰ ਉਹਨਾਂ ਦਾ ਗਲਾ ਜੀ ਜ਼ਰੂਰ ਪਿੱਛੇ ਜਾਂਦਾ ਗਾ। ਇੱਕ ਜਦੋਂ ਜਿਹੜੀ ਆਪਣੀ ਸਾਈਡ ਸਿਲਾਈ ਆ, ਇਹਦੇ ਵਿੱਚ ਜਿਹੜਾ ਕਮਰ ਦਾ ਵਾਲਾ ਪਾਰਟ ਹੁੰਦਾ, ਹਿੱਸਾ ਹੁੰਦਾ, ਜਦੋਂ ਇਹ ਸਹੀ ਜਗ੍ਹਾ ਤੇ ਨਹੀਂ ਲੱਗਦਾ, ਇਹ ਆਪਾਂ ਨੂੰ ਸਾਢੇ ਚੌਦਾਂ ਜਾਂ ਪੰਦਰਾਂ ਇੰਚ ਤੇ ਹੀ ਲਾਉਣਾ ਚਾਹੀਦਾ ਹੈਗਾ। ਹੁਣ ਆਪਾਂ ਜੀ ਪਲੇਟਸ ਦੀ ਲੈਂਥ ਰੱਖਣੀ ਆ ਸੱਤ ਇੰਚ। ਇਹਨਾਂ ਦੀ ਜਿਹੜੀ ਚੜਾਈ ਹੈਗੀ ਉਹ ਰੱਖਾਂਗੇ ਜੀ ਆਪਾਂ ਸਾਢੇ ਤਿੰਨ ਇੰਚ। ਹੁਣ ਆਪਾਂ ਪਾਵਾਂਗੇ ਜੀ ਸਾਈਡ ਵਾਲੀਆਂ ਪਲੇਟਸ। ਇੱਥੇ ਰੱਖ ਲੈਣਾ, ਇੱਥੇ ਰੱਖ ਕੇ ਜੀ ਆਹ ਵਾਲੇ ਪੁਆਇੰਟ ਤੇ ਨਹੀਂ ਇੰਚੀ ਟੇਪ ਰੱਖਣਾ, ਆਪਾਂ ਆਹ ਵਾਲੇ ਤੇ ਰੱਖਣਾ। ਇੱਥੇ ਫਰਕ ਪਾ ਲੈਣਾ ਜੀ ਆਪਾਂ ਦੋ ਇੰਚ ਦਾ ਤੇ ਐਦਾਂ ਲਾਈਨ ਬਣਾ ਲੈਣੀ ਹੈ ਜੀ। ਆ ਇੱਧਰਲੀ ਸਾਈਡ ਵਾਲੀ ਹੋ ਗਈ। ਐਸੇ ਤਰ੍ਹਾਂ ਹੀ ਜੀ ਆਪਾਂ ਆਹ ਪਾ ਲੈਣੀ ਹੈ, ਉਨਾ ਹੀ ਫਰਕ ਇੱਥੇ ਰੱਖਣਾ ਜੀ। ਆ ਇੱਧਰਲੀ ਸਾਈਡ ਵਾਲੀ ਹੋ ਗਈ। ਆ ਦੇਖੋ ਜੀ, ਆਪਣੀਆਂ ਸਾਈਡ ਵਾਲੀਆਂ ਪਲੇਟਸ ਪੈ ਗਈਆਂ। ਹੁਣ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਆ। ਆ ਲਓ ਜੀ, ਹੁਣ ਆਪਾਂ ਕੀ ਕਰਨਾਗਾ, ਆ ਦੇਖੋ, ਆਪਾਂ ਫਰੰਟ ਵਾਲਾ ਪੱਲਾ ਚੱਕਣਾਗਾ ਤੇ ਬੈਕ ਵਾਲਾ ਪੱਲਾ ਕੱਢ ਦੇਣਾਗਾ। ਆ ਦੇਖੋ ਜੀ, ਆਪਾਂ ਪਿਛਲਾ ਪੱਲਾ ਵਿੱਚੋਂ ਕੱਢਤਾ ਤੇ ਆ ਆਪਣਾ ਫਰੰਟ ਵਾਲਾ ਪੱਲਾ ਰਹਿ ਗਿਆ। ਇਸ ਤਰ੍ਹਾਂ ਜੀ ਆਪਾਂ ਅੱਗੇ ਵਾਲੀ ਕਾਟ ਵੀ ਪਾ ਲੈਣੀ ਹੈ।
ਠੀਕ ਹੈ ਜੀ, ਆ ਪੈ ਗਈ ਆਪਣੀ ਫਰੰਟ ਵਾਲੀ ਕਾਟ। ਤੇ ਆ ਜਿਹੜੀ ਇੱਧਰ ਮਾਰਕਿੰਗ ਕੀਤੀ ਹੋਈ ਹੈ, ਜਦੋਂ ਦੂਸਰੇ ਪਾਸੇ ਲੈ ਕੇ ਆਉਣੀ ਹੈ ਜੀ, ਇੱਦਾਂ ਕਮੀਜ਼ ਨੂੰ ਫੋਲਡ ਕਰ ਲਓ। ਫੋਲਡ ਕਰਕੇ ਐਦਾਂ ਜਦੋਂ ਆਪਾਂ ਕਰਾਂਗੇ ਤਾਂ ਆਪਣੇ ਆਪ ਜੀ ਇੱਧਰ ਆ ਜਾਂਦੇ ਹੁੰਦੇ ਆ। ਦੇਖੋ, ਆ ਸਾਰੀ ਮਾਰਕਿੰਗ ਆਪਣੀ ਇੱਧਰ ਆ ਗਈ। ਹੁਣ ਆਪਾਂ ਪਿਛਲੇ ਪੱਲੇ ਦੀਆਂ ਪਲੇਟਸ ਪਾ ਕੇ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਜੀ, ਹੁਣ ਆਪਾਂ ਨਾ ਪਿਛਲੇ ਪੱਲੇ ਦੀ ਕਟਿੰਗ ਕਰਨੀ ਆ। ਆਪਾਂ ਜਿਹੜੀ ਗਲੇ ਦੀ ਚੌੜਾਈ ਹੈ ਇਹ ਰੱਖਣੀ ਹੈ ਜੀ ਢਾਈ ਇੰਚ, ਜਿਹੜੀ ਗਲੇ ਦੀ ਲੰਬਾਈ ਹੈ ਇਹ ਰੱਖਣੀ ਹੈ ਜੀ ਆਪਾਂ ਛੇ ਇੰਚ। ਐਦਾਂ ਬਾਕਸ ਬਣਾ ਕੇ ਐਦਾਂ ਇਹਨੂੰ ਗੋਲ ਸ਼ੇਪ ਦੇ ਲਓ। ਤੇ ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਪਲੇਟਸ ਫਰੰਟ ਵਾਲੀਆਂ ਵਾਂਗੂ ਇਹਨਾਂ ਦੀ ਵੀ ਇੱਥੋਂ ਆਪਾਂ ਸਾਢੇ ਬਾਰਾਂ ਇੰਚ, ਤੇ ਜਿਹੜੀ ਇਹਨਾਂ ਦੀ ਲੰਬਾਈ ਹੈਗੀ ਦੇਖੋ ਇਹ ਆਪਾਂ ਨਾ ਡੇਢ ਇੰਚ ਵਧਾ ਕੇ ਪਾਵਾਂਗੇ। ਫਰੰਟ ਵਾਲੀਆਂ ਸੱਤ ਤੇ ਆਪਾਂ ਸਾਢੇ ਅੱਠ ਤੇ ਪਾਵਾਂਗੇ। ਐਦਾਂ ਪਲੇਟਸ ਪਾਉਣ ਦੇ ਨਾਲ ਜੀ ਪਿੱਛੋਂ ਫਿਟਿੰਗ ਬਹੁਤ ਸੋਹਣੀ ਆਉਂਦੀ ਹੈਗੀ। ਦੇਖੋ, ਸਾਢੇ ਤਿੰਨ ਇੰਚ ਹੀ ਇਹਨਾਂ ਦੀ ਆਪਾਂ ਰੱਖਣੀ ਆ ਚੌੜਾਈ। ਐਦਾਂ ਦੀ ਸਕੇਲ ਦੀ ਹੈਲਪ ਨਾਲ ਆਪਾਂ ਆਪਸ ਵਿੱਚ ਮਿਲਾ ਲੈਣਾ। ਆ ਦੇਖੋ ਜੀ, ਆ ਹੋ ਗਈ ਆਪਣੀ ਕੁੜਤੀ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਉਣੇ ਆ। ਆ ਦੇਖੋ ਜੀ, ਆਪਣਾ ਜਿਹੜਾ ਨਾ ਕਮੀਜ਼ ਦੇ ਸਾਈਡ ਤੋਂ ਲਿਆ ਸੀਗਾ ਉਹ ਕੱਪੜਾ ਗਾ। ਦੇਖੋ, ਇਹ ਕੱਪੜਾ ਜੀ ਚੌੜਾਈ 'ਚ ਥੋੜਾ ਗਾ। ਆਪਾਂ ਤੁਹਾਨੂੰ ਜੋੜ ਪਾ ਕੇ ਬਾਂਹ ਦੱਸਾਂਗੇ ਵੀ ਕਿੱਦਾਂ ਬਣਾਉਣੀ ਹੈ। ਜਿਹੜੀਆਂ ਬਾਹਾਂ ਨੇ ਉਹ ਇਹਨਾਂ ਨੇ ਫੁੱਲ ਬਣਾਉਣੀਆਂ ਨੇ। ਪੂਰੀ ਬਾਂਹ ਜੀ ਆਪਾਂ ਵੀਹ ਇੰਚ ਇਹਨਾਂ ਨੇ ਰੈਡੀ ਕਰਨੀ ਆ, ਪੂਰੀ ਇੱਥੇ ਤੱਕ ਫੁੱਲ ਸਲੀਵਸ ਬਣਾਉਣੀਆਂ ਨੇ। ਆ ਦੇਖੋ, ਸਭ ਤੋਂ ਪਹਿਲਾਂ ਆਪਾਂ ਦੇਖੋ ਵੀਹ ਇੰਚ ਆਪਣੀ ਬਾਂਹ ਤਿਆਰ ਆ ਗਈ। ਆਪਾਂ ਬਾਈ ਇੰਚ ਤੇ ਕਟਿੰਗ ਕਰਾਂਗੇ ਕਿਉਂਕਿ ਕੱਪੜਾ ਥੋੜਾ ਗਾ। ਆਪਾਂ ਜਿਹੜਾ ਅੱਗੇ ਫੋਲਡਿੰਗ ਕਰਾਂਗੇ ਉਹ ਥੋੜੀ ਜਿਹੀ ਘੱਟ ਕਰ ਲਾਂਗੇ। ਆ ਦੇਖੋ, ਪੂਰਾ ਪੂਰਾ ਹੀ ਕੱਪੜਾ ਦੇਖੋ ਜੀ ਇਸ ਤਰ੍ਹਾਂ। ਜਦੋਂ ਆਪਣੇ ਕੋਲ ਜੇ ਬਾਹਾਂ ਦੀ ਲੰਬਾਈ ਘੱਟ ਹੋਵੇ ਤਾਂ ਜਿਹੜੀ ਆਪਾਂ ਅੱਗੇ ਫੋਲਡ ਕਰਦੇ ਹੁੰਨੇ ਆ ਉਹਦੇ ਵਿੱਚ ਥੋੜਾ ਜਿਹਾ ਜੀ ਫਰਕ ਪਾ ਲਓ, ਥੋੜਾ ਜਿਹਾ ਘੱਟ ਫੋਲਡ ਕਰ ਲਓ ਬਾਹਾਂ ਦੀ, ਪਰ ਲੰਬਾਈ ਅੱਧੀ ਪੂਰੀ ਰੱਖ ਲਓ। ਆ ਲਓ ਜੀ, ਆਹ ਹੋ ਗਈ ਦੇਖੋ ਆਪਣੀਆਂ ਬਾਈ ਇੰਚ ਤੇ ਆਪਾਂ ਵੀਹ ਇੰਚ ਬਾਹਾਂ ਤਿਆਰ ਰੱਖਣੀਆਂ ਨੇ। ਬਾਈ ਇੰਚ ਤੇ ਆਪਾਂ ਕਟਿੰਗ ਕੀਤੀ ਆ। ਬਾਹਾਂ ਦੇ ਵਿੱਚ ਪਊਗਾ ਜੋੜ। ਜੋੜ ਆਪਾਂ ਕਿੱਦਾਂ ਪਾਉਣਾ? ਦੇਖੋ, ਕਢਾਈ ਵਾਲੀਆਂ ਬਾਹਾਂ ਨੇ, ਉਹਨਾਂ 'ਚ ਦੋਵੇਂ ਪਾਸੇ ਜੋੜ ਪਾਉਣਾ ਪੈਂਦਾ ਗਾ। ਇਹ ਪ੍ਰਿੰਟਡ ਸੂਟ ਆ, ਇਹਦੇ ਇੱਕ ਪਾਸੇ ਜੋੜ ਪੈ ਜਾਊਗਾ। ਆਪਾਂ ਬਾਂਹ ਦੀ ਚੌੜਾਈ ਰੱਖਣੀ ਕਿੰਨੀ ਆ? ਜਿੱਦਾਂ ਬਾਈ ਇੰਚ ਬ੍ਰੈਸਟ ਆ ਜੀ, ਆਪਾਂ ਦਸ ਗਿਆ ਬਾਰਾਂ ਤੇਰਾਂ ਇੰਚ ਆਪਾਂ ਡਬਲ 'ਚ ਚੌੜਾਈ ਬਾਹਾਂ ਦੀ ਰੱਖਾਂਗੇ। ਦੇਖੋ, ਹਲੋ, ਹੁਣ ਆਪਾਂ ਜਿਹੜਾ ਜੋੜ ਆ ਉਹ ਪਾਉਣਾ ਕਿਵੇਂ ਆ? ਆ ਦੇਖੋ, ਆਹ ਗਾ ਆਪਣਾ ਕੱਪੜਾ, ਜਿਹੜਾ ਐਕਸਟਰਾ ਕੱਪੜਾ ਉਹ ਆਪਾਂ ਲਾਹ ਦੇਣਾ। ਆਹ ਦੇਖੋ ਜੀ, ਜਿੰਨੀਆਂ ਜਿੰਨਾ ਆਪਣਾ ਮਤਲਬ ਕਿ ਦੋ ਬਾਹਾਂ ਦਾ ਕੱਪੜਾ ਆ, ਦੋ ਦਾ ਹੀ ਇਹ ਆ। ਆਪਾਂ ਇਦਾਂ ਨਾ ਇਹ ਅੱਧਾ ਅੱਧਾ ਇੰਚ ਉੱਪਰ ਕੱਪੜਾ ਚੜਾ ਕੇ ਰੱਖਣਾ ਜਿੰਨਾ ਸਿਲਾਈ ਚ ਆਉਂਦਾ ਹੁੰਦਾ। ਆ ਦੇਖੋ, ਕੱਪੜੇ ਦੇ ਉੱਪਰ ਆਪਾਂ ਕੱਪੜਾ ਚੜਾ ਕੇ ਰੱਖਿਆ ਜਿੰਨਾ ਸਿਲਾਈ ਚ ਆਊਗਾ। ਹੁਣ ਆਪਾਂ ਕੀ ਕਰਨਾ, ਜੇ ਤੁਸੀਂ ਪਹਿਲਾਂ ਸਿਲਾਈ ਲਾਉਣੀ ਆ, ਸਿਲਾਈ ਵੀ ਲਾ ਸਕਦੇ ਹੋ। ਦੇਖੋ, ਆਪਾਂ ਇਹਦਾ ਮੋਢਾ ਨਾਪਣਾ ਵੀ ਕਿੰਨਾ ਗਾ। ਇੰਨਾ ਹਿੱਸਾ ਤਾਂ ਆਊਗਾ ਆਪਣਾ ਸਿਲਾਈ 'ਚ, ਇੱਥੋਂ ਜੀ ਆਪਾਂ ਨਾਪ ਲੈਣਾ। ਦੇਖੋ, ਦਸ ਇੰਚ, ਸਵਾ ਕੁ ਦਸ ਇੰਚ ਆਪਣਾ ਮੋਢਾ ਤਿਆਰ ਆਗਾ। ਆਪਾਂ ਅੱਧਾ ਇੰਚ ਘਟਾ ਕੇ ਨਿਸ਼ਾਨ ਲਾਵਾਂਗੇ, ਇੰਨਾ ਕੁ ਕੱਪੜਾ ਜੀ ਐਕਸਟਰਾ ਇੱਧਰ ਛੱਡਿਆ ਹੋਇਆ, ਤੇ ਆਪਾਂ ਪੌਣੇ ਕੁ ਨੌ ਇੰਚ ਤੇ ਨਿਸ਼ਾਨ ਲਾਉਣਾ ਗਾ। ਆ ਦੇਖੋ ਜੀ, ਅੱਧਾ ਇੰਚ ਘਟਾ ਕੇ ਆਪਾਂ ਸਵਾ ਨੌ ਇੰਚ ਤੇ ਨਿਸ਼ਾਨ ਲਾ ਲਿਆ। ਆਪਾਂ ਇੱਥੋਂ ਨਾਪਣਾ ਗਾ ਆਹ ਵਾਲਾ ਕੱਪੜਾ ਤਾਂ ਆਪਣਾ ਐਕਸਟਰਾ। ਆਪਾਂ ਹਰ ਇੱਕ ਸਾਈਜ਼ 'ਚ ਤਿੰਨ ਇੰਚ ਤੇ ਕਾਟ ਪਾਉਣੀ ਹੈਗੀ ਇੱਧਰ ਨੂੰ, ਤੇ ਉੱਪਰੋਂ ਪਾਵਾਂਗੇ ਜੀ ਆਪਾਂ ਢਾਈ ਇੰਚ ਤੇ ਜਿਹੜੀ ਗਲਾਈ ਦੇਣੀ ਆ। ਇਹਨੂੰ ਆਪਾਂ ਐਦਾਂ ਇੱਥੋਂ ਇਹਦੇ ਨਾਲ ਐਦਾਂ ਮਿਲਾ ਲੈਣਾ। ਲਓ ਜੀ, ਮਿਲਾਉਣ ਤੋਂ ਬਾਅਦ ਇਹਦਾ ਕਰ ਲੈਣਾ ਆਪਾਂ ਅੱਧ। ਅੱਧ ਕਰਨ ਤੋਂ ਬਾਅਦ ਇੱਕ ਇੰਚ ਦੀ ਆਪਾਂ ਇੱਥੇ ਕਾਟ ਪਾਉਣੀ ਆ, ਅੱਧੀ ਇੱਥੇ, ਅੱਧੀ ਹੋਈ ਇੱਥੇ। ਆ ਦੇਖੋ, ਅੱਧਾ ਅੱਧਾ ਦੋਵੇਂ ਪਾਸੇ ਲੈ ਕੇ ਇੱਕ ਇੰਚ ਹੋ ਗਿਆ। ਇੱਥੋਂ ਜੀ ਆਪਾਂ ਸ਼ੇਪ ਦੇ ਦੇਣੀ ਆ ਗੋਲ। ਇਹ ਜਿਹੜੀ ਆਪਾਂ ਗੋਲ ਸ਼ੇਪ ਦੇਣੀ ਆ, ਇਹ ਆਪਾਂ ਦੇਖੋ ਜੀ ਸਿਰੇ ਤੱਕ ਦੇਣੀ ਆ ਇਸ ਤਰ੍ਹਾਂ। ਐਸੇ ਤਰ੍ਹਾਂ ਹੀ ਜੀ ਆਹ ਵਾਲੀ ਆ ਦੇਖੋ, ਇੱਕ ਲੀਫ ਦੀ ਸ਼ੇਪ ਤਿਆਰ ਹੋ ਗਈ। ਇੱਥੋਂ ਜਿਹੜਾ ਆਪਾਂ ਐਕਸਟਰਾ ਕੱਪੜਾ ਗਾ ਇਹ, ਇੱਥੋਂ ਤਾਂ ਆਪਾਂ ਇਹਦੀ ਬਿਲਕੁਲ ਸਿੱਧੀ ਕਟਿੰਗ ਕਰੋ।
ਹੁਣ ਆਪਾਂ ਦੋ ਪੱਲੇ ਚੱਕ ਲੈਣੇ ਆ ਤੇ ਦੋ ਪਿੱਛੇ ਛੱਡ ਦੇਣੇ ਆ, ਆਪਾਂ ਫਰੰਟ ਵਾਲੀ ਕਾਟ ਪਾ ਲੈਣੀ ਆ ਐਸੇ ਤਰ੍ਹਾਂ ਹੀ। ਆ ਦੇਖੋ ਜੀ, ਆਪਣੀ ਫਰੰਟ ਵਾਲੀ ਕਾਟ ਹੋ ਗਈ ਬਾਂਹ ਦੀ ਤੇ ਆ ਹੋ ਗਈ ਪਿਛਲੀ ਕਾਟ ਆਪਣੀ ਮੋਢੇ ਦੀ। ਹੁਣ ਆਪਾਂ ਜਿਹੜਾ ਐਕਸਟਰਾ ਕੱਪੜਾ ਗਾ ਐਦਾਂ ਉਹਦੀ ਕਰ ਲੈਣੀ ਆ ਕਟਿੰਗ, ਚਾਹੇ ਤੁਸੀਂ ਪਹਿਲਾਂ ਕਰ ਲਓ ਚਾਹੇ ਤੁਸੀਂ ਬਾਅਦ ਵਿੱਚ ਕਰ ਲਓ। ਆਹ ਹੋ ਗਈ ਜੀ ਆਪਣੀ ਬਾਈ ਇੰਚ ਬ੍ਰੈਸਟ ਦੀ ਕੁੜਤੀ ਦੀ ਕਟਿੰਗ, ਸ਼ਾਰਟ ਕੁੜਤੀ ਦੀ ਕਟਿੰਗ ਕੀਤੀ ਹੈ ਜੀ ਅੱਜ ਆਪਾਂ। ਦੇਖੋ ਆ ਫੁੱਲ ਸਲੀਵਸ ਬਣਾਈਆਂ ਨੇ ਆਪਾਂ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।